ਕਰਾਂਗੇ ਤਾਂ ਸਭ ਤੋਂ ਪਹਿਲੇ ਗੱਲ ਕਰਾਂਗੇ mp Amritpal Singh ਦੀ, ਜੋ ਕਿ ਇਸ ਸਮੇਂ ਅਸਮ ਦੀ ਡਿਬਰੂਗੜ੍ਹ ਜੇਲ੍ਹ 'ਚ ਬੰਦ ਹੈ। ਪਰ ਸਾਂਸਦ ਅੰਮ੍ਰਿਤਪਾਲ ਸਿੰਘ ਨੇ ਇੱਕ ਪੈਰੋਲ ਦੇ ਲਈ ਪਟੀਸ਼ਨ ਪਾਈ ਹੈ ਹਾਈ ਕੋਰਟ 'ਚ ਤੇ ਇਸ ਪਟੀਸ਼ਨ ਤੇ ਹੀ ਅੱਜ ਸੁਣਵਾਈ ਹੋਣ ਜਾ ਰਹੀ ਹੈ। ਦੱਸ ਕਿ ਸੰਸਦ ਦੇ ਵਿੰਟਰ ਸੈਸ਼ਨ 'ਚ ਸ਼ਾਮਲ ਹੋਣ ਦੇ ਲਈ ਇਹ ਪੈਰੋਲ ਪਾਈ ਗਈ ਹੈ ਤੇ ਹਾਈ ਕੋਰਟ 'ਚ ਪਟੀਸ਼ਨ ਦਾਖਲ ਕਰਕੇ ਪੈਰੋਲ ਦੀ ਡਿਮਾਂਡ ਕੀਤੀ ਗਈ ਹੈ। 1 ਤੋਂ 19 ਦਸੰਬਰ ਤੱਕ ਚੱਲਣ ਵਾਲੇ ਸਰਦ ਰੁੱਤ ਇਜਲਾਸ ਲਈ ਇਹ ਪਰਮਿਸ਼ਨ ਮੰਗੀ ਗਈ ਹੈ। ਖਡੂਰ ਸਾਹਿਬ ਤੋਂ ਐਮਪੀ ਨੇ ਅੰਮ੍ਰਿਤਪਾਲ ਸਿੰਘ ਤੇ ਸਾਂਸਦ ਅੰਮ੍ਰਿਤਪਾਲ ਸਿੰਘ ਦੀ ਪੈਰੋਲ ਪਟੀਸ਼ਨ ਤੇ ਅੱਜ ਸੁਣਵਾਈ ਹੋਣ ਜਾ ਰਹੀ ਹੈ। ਸੰਸਦ ਦੇ ਵਿੰਟਰ ਸੈਸ਼ਨ 'ਚ ਸ਼ਾਮਲ ਹੋਣ ਦੇ ਲਈ ਇਹ ਪੈਰੋਲ ਮੰਗੀ ਗਈ ਹੈ। mp Amritpal Singh ਦੇ ਵੱਲੋਂ ਹਾਈ ਕੋਰਟ 'ਚ ਪਟੀਸ਼ਨ ਦਾਖਲ ਕਰਕੇ ਪੈਰੋਲ ਦੀ ਡਿਮਾਂਡ ਕੀਤੀ ਗਈ ਹੈ। 1 ਤੋਂ 19 ਦਸੰਬਰ ਤੱਕ ਪਾਰਲੀਮੈਂਟ ਦਾ ਵਿੰਟਰ ਸੈਸ਼ਨ ਹੋਣ ਵਾਲਾ ਹੈ, ਜਿਸ ਨੂੰ ਲੈ ਕੇ ਪਰਮਿਸ਼ਨ ਉਹਨਾਂ ਦੇ ਵੱਲੋਂ ਮੰਗੀ ਗਈ ਹੈ। ਇਸ ਬਾਬਤ ਇੱਕ ਪਟੀਸ਼ਨ ਪਾਈ ਗਈ ਹੈ। ਕੌਣ ਹੈ Amritpal Singh? Amritpal Singh 2022 ਚ ਦਰਜ ਅਜਨਾਲਾ ਥਾਣੇ ਦਾ ਮੁਲਜ਼ਮ ਹੈ। FIR ਦਰਜ ਕੀਤੀ ਗਈ ਸੀ ਤੇ ਉਸ ਤੋਂ ਬਾਅਦ ਲਗਾਤਾਰ ਫਰਾਰ ਚੱਲ ਰਿਹਾ ਸੀ ਅੰਮ੍ਰਿਤਪਾਲ ਸਿੰਘ ਤੇ ਇਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਸੀ ਇੱਕ ਮਹੀਨੇ ਬਾਅਦ 23 ਅਪ੍ਰੈਲ ਨੂੰ। ਦੱਸ ਦੇ ਕਿ ਜਦੋਂ ਗ੍ਰਿਫਤਾਰ ਕੀਤਾ ਗਿਆ ਤੇ ਉਸ ਤੋਂ ਬਾਅਦ NSA ਲਗਾਈ ਗਈ ਸੀ। NSA ਲਗਾ ਕੇ ਅਸਮ ਦੀ ਡਿਬਰੂਗੜ੍ਹ ਜੇਲ੍ਹ ਸ਼ਿਫਟ ਕੀਤਾ ਗਿਆ ਸੀ ਤੇ ਉਸ ਤੋਂ ਬਾਅਦ ਕਈ ਵਾਰ NSA extend ਕੀਤੀ ਗਈ ਹੈ। ਤੇ 2024 ਦਾ ਮੈਂ ਜ਼ਿਕਰ ਕਰਾਂ ਤੇ ਲੋਕ ਸਭਾ ਇਲੈਕਸ਼ਨਸ ਦਾ, ਉਹ ਵੀ ਅੰਮ੍ਰਿਤਪਾਲ ਸਿੰਘ ਨੇ ਦੱਸ ਦੇ ਕਿ ਜੇਲ੍ਹ 'ਚ ਬੈਠ ਕੇ ਲੜੀ ਸੀ ਤੇ ਤਕਰੀਬਨ 2 ਲੱਖ ਵੋਟਾਂ ਦੇ ਮਾਰਜਨ ਦੇ ਨਾਲ ਇੱਕ ਵੱਡੀ ਜਿੱਤ mp Amritpal Singh ਦੇ ਵੱਲੋਂ ਦਰਜ ਕੀਤੀ ਗਈ ਸੀ। ਮੇਰੇ ਨਾਲ ਮੇਰੇ ਸਹਿਯੋਗੀ ਉਮੇਸ਼ ਸ਼ਰਮਾ ਫੋਨ ਲਾਈਨ ਤੇ ਮੌਜੂਦ ਨੇ। ਉਮੇਸ਼, ਇਸ ਪਟੀਸ਼ਨ ਤੇ ਸੁਣਵਾਈ ਕਦੋਂ ਹੈ ਅੱਜ?
ਦੇਖੋ, ਪਟੀਸ਼ਨ ਤੇ ਸੁਣਵਾਈ ਅੱਜ ਹੋਣੀ ਹੈ ਔਰ ਦੁਪਹਿਰ ਬਾਅਦ ਤੱਕ ਇਹ ਸੁਣਵਾਈ ਹੋਣੀ ਹੈ। ਔਰ ਇਹ ਜੇ ਪਟੀਸ਼ਨ ਦੀ ਗੱਲ ਕਰੀਏ ਤਾਂ ਪਹਿਲਾਂ ਵੀ ਸੈਸ਼ਨ ਵਿੱਚ ਪਾਰਟਿਸਿਪੇਟ ਕਰਨ ਦੀ ਮੰਗ ਕੀਤੀ ਗਈ ਸੀ ਅੰਮ੍ਰਿਤਪਾਲ ਸਿੰਘ ਵੱਲੋਂ। ਜਦੋਂ ਯਾਦ ਹੋਣਾ ਕਿ ਪਹਿਲਾਂ ਸੈਸ਼ਨ ਤੋਂ ਵੀ ਹਿੱਸਾ ਲੈਣ ਦੀ ਇੱਕ ਮੰਗ ਕੀਤੀ ਗਈ ਸੀ, ਲੇਕਿਨ ਨਹੀਂ ਇਜਾਜ਼ਤ ਦਿੱਤੀ ਗਈ ਸੀ, ਕਿਉਂਕਿ ਸੰਸਦ ਵਿੱਚ ਸਾਂਸਦਾਂ ਨੂੰ ਜਦੋਂ ਜਾਣਾ ਪੈਂਦਾ ਸੈਸ਼ਨ ਵਿੱਚ ਹਾਜ਼ਰੀ ਲੱਗਦੀ ਹੈ ਔਰ ਜੇ ਕੋਈ ਲਗਾਤਾਰ ਗੈਰ ਹਾਜ਼ਰ ਰਹੇ ਤਾਂ ਉਹ ਸੀਟ ਵੈਕੇਟ ਹੋਣ ਦਾ ਖਤਰਾ ਹੁੰਦਾ ਹੈ। ਪਿਛਲੀ ਵਾਰ ਵੀ ਜਦੋਂ ਐਪਲੀਕੇਸ਼ਨ ਪਾਈ ਸੀਗੀ ਪਟੀਸ਼ਨ, ਤਾਂ ਇੱਕ ਤਰਕ ਦਿੱਤਾ ਸੀ ਅੰਮ੍ਰਿਤਪਾਲ ਸਿੰਘ ਦੇ ਵਕੀਲਾਂ ਵੱਲੋਂ ਕਿ ਜੇ ਸੰਸਦ ਵਿੱਚ ਸੈਸ਼ਨ ਵਿੱਚ ਨਹੀਂ ਗਏ ਤਾਂ ਸੀਟ ਨੂੰ ਖਤਰਾ ਹੋ ਸਕਦਾ ਹੈ। ਔਰ ਹੁਣ ਦੇਖਣਾ ਹੋਏਗਾ, ਕਿਉਂਕਿ ਇਹਦੇ ਵਿੱਚ ਸੈਂਟਰ ਨੂੰ ਵੀ ਪਾਰਟੀ ਬਣਾਇਆ, ਪੰਜਾਬ ਸਰਕਾਰ ਨੂੰ ਵੀ ਪਾਰਟੀ ਬਣਾਇਆ, ਤਾਂ ਅੱਜ ਸੁਣਵਾਈ ਹੋਣੀ ਹੈ। ਹੁਣ ਅੱਗੇ ਦੇਖਣਾ ਹੋਏਗਾ ਕਿ ਕੀ ਸੁਣਵਾਈ ਵਿੱਚ ਰਹਿੰਦਾ ਹੈ, ਕੋਰਟ ਕਿਵੇਂ ਅੱਗੇ ਇਸ ਮਾਮਲੇ ਨੂੰ ਦੇਖਦਾ ਹੈ।
ਜੀ ਚਲੋ, ਬਹੁਤ ਬਹੁਤ ਸ਼ੁਕਰੀਆ ਉਮੇਸ਼ ਸਾਨੂੰ ਪੂਰੀ ਜਾਣਕਾਰੀ ਦੇਣ ਦੇ ਲਈ। ਤੇ ਅੱਜ ਦੁਪਹਿਰ ਬਾਅਦ ਇਸ ਪੂਰੇ ਮਾਮਲੇ ਨੂੰ ਲੈ ਕੇ ਸੁਣਵਾਈ ਹੈ, ਕਿਉਂਕਿ mp Amritpal Singh ਦਾ ਮੈਂ ਜ਼ਿਕਰ ਕਰਾਂ ਤੇ ਜਦੋਂ ਦੇ ਇਹ ਐਮਪੀ ਬਣੇ ਨੇ, ਓਥ ਇਹਨਾਂ ਦੇ ਵੱਲੋਂ ਲਈ ਗਈ ਸੀ ਪਿਛਲੇ ਹੀ ਸਾਲ, ਕਿਉਂਕਿ ਉਸ ਦੌਰਾਨ 5 ਜੁਲਾਈ 2024 ਨੂੰ ਉਹਨਾਂ ਨੂੰ 4 ਦਿਨ ਦੀ ਪੈਰੋਲ ਗ੍ਰਾਂਟ ਕੀਤੀ ਗਈ ਸੀ। ਅਸਮ ਦੀ ਡਿਬਰੂਗੜ੍ਹ ਜੇਲ੍ਹ ਤੋਂ ਲੈ ਕੇ ਨਵੀਂ ਦਿੱਲੀ ਪਹੁੰਚੇ ਸੀ ਜੋ ਪੁਲਿਸ ਕਰਮੀ ਨੇ ਹਾਈ ਸੁਰੱਖਿਆ ਦੇ ਵਿਚਾਲੇ, ਤੇ ਉਸ ਤੋਂ ਬਾਅਦ ਐਮਪੀ ਦੀ ਓਥ ਇਹਨਾਂ ਦੇ ਵੱਲੋਂ ਲਈ ਗਈ ਸੀ। ਪਰ ਉਸ ਤੋਂ ਬਾਅਦ ਕਿੰਨੇ ਸੈਸ਼ਨਸ ਚ ਲੰਘ ਚੁੱਕੇ ਨੇ, ਚਾਹੇ ਉਹ ਵਿੰਟਰ ਸੈਸ਼ਨ ਹੋਏ, ਚਾਹੇ ਉਹ ਮੌਨਸੂਨ ਸੈਸ਼ਨ ਹੋਏ, ਤੇ ਕਿਸੇ ਵੀ ਸੈਸ਼ਨ 'ਚ ਅੰਮ੍ਰਿਤਪਾਲ ਸਿੰਘ ਦੇ ਵੱਲੋਂ ਸ਼ਮੂਲੀਅਤ ਨਹੀਂ ਕੀਤੀ ਗਈ, ਕਿਉਂਕਿ ਅਸਮ ਦੇ ਡਿਬਰੂਗੜ੍ਹ ਜੇਲ੍ਹ 'ਚ ਬੰਦ ਨੇ। ਤੇ ਹੁਣ ਪਰਮਿਸ਼ਨ ਗ੍ਰਾਂਟ ਕੀਤੀ ਜਾਏ, ਇਸ ਬਾਬਤ ਇੱਕ ਪਟੀਸ਼ਨ ਪਾਈ ਗਈ ਹੈ ਪੰਜਾਬ ਹਰਿਆਣਾ ਹਾਈ ਕੋਰਟ 'ਚ ਤੇ 1 ਤੋਂ 19 ਦਸੰਬਰ ਤੱਕ ਚੱਲਣ ਵਾਲੇ ਵਿੰਟਰ ਸੈਸ਼ਨ ਦੇ ਲਈ ਇਹ ਪਰਮਿਸ਼ਨ ਮੰਗੀ ਗਈ।